ਬੈਟਰੀ ਬੂਸਟ ਸਾਡੇ ਕੋਲੋਂ ਹੰ- ਇੱਕ ਵੀ ਫੋਨ ਦੀ ਨਹੀਂ ਮਿਲਣੀ ਆਈਫੋਨ ਦੀ। ਨਹੀਂ ਕਿ ਇਹ ਬੈਟਰੀ ਹੁੰਦੀ ਆ ਸਰਵਿਸ ਤੇ ਤਿੰਨ ਚਾਰ ਪਰਸੈਂਟ, ਪੰਜ ਦਸ ਪਰਸੈਂਟ ਚੱਕ ਕੇ, ਠੀਕ ਆ, ਛਿਆਸੀ ਸੱਤ ਤੇ ਦੇ ਦਿੰਦੇ ਆ। ਸਾਡੇ ਕੋਲ ਇੱਕ ਵੀ ਫੋਨ ਦੀ ਬੈਟਰੀ ਬੂਸਟ ਨਹੀਂ ਮਿਲੂ। ਜਿਹੜੇ ਦੀ ਸਰਵਿਸ ਆ, ਸਰਵਿਸ ਤੇ ਦਵਾਂਗੇ ਅਸੀਂ। ਬੈਟਰੀ ਵੀ ਚੇਂਜ ਨਹੀਂ ਕਰਾਉਂਦੇ। ਜਦੋਂ ਕਸਟਮਰ ਨੇ ਫੋਨ ਲੈ ਲਿਆ, ਫੇਰ ਕਰਵਾ ਕੇ ਦਿੰਦੇ ਆ, ਜੇ ਅਗਲੇ ਦੀ ਕਰ- ਅਗਲੇ ਨੇ ਕਰਵਾਉਣੀ ਆ।
ਆਹ ਵਾਚ ਤਾਂ ਬਾਜ਼ਾਰ 'ਚ ਵਿਕਣ ਵਾਲੀ ਹੈ ਟੀ ਅੱਠ ਸੌ, ਆਹ ਓਰੀਜਨਲ ਚ ਆ ਗਈ। ਤੁਸੀਂ ਚੱਕ ਕੇ ਹੱਥ ਨਾਲ ਦੇਖੋ ਇਹਦਾ ਕੀ ਫਰਕ ਕੀ ਆ। ਲਗਭਗ ਮਾਡਲ ਸਾਰੀ ਪੰਜਾਹ ਤਰ੍ਹਾਂ ਦੀਆਂ ਵਾਚਾਂ ਮਿਲ ਜਾਣਗੀਆਂ ਆਪਣੇ ਕੋਲੋਂ।
ਓਕੇ ਓਕੇ
ਠੀਕ, ਐਂਡਰਾਇਡ ਆ, ਆਈਫੋਨ ਹੈ, ਕੋਈ ਵੀ ਫੋਨ ਆ ਬਾਈ ਕੋਲੇ, ਕਿਹੜੇ ਵੀ ਕਿਸੇ ਵੀ ਕੰਟਰੀ ਜਾ ਰਿਹਾ, ਠੀਕ ਹੈ ਨਾ, ਪੋਰਟ ਨਾਲ ਹੋਣਗੇ ਸਾਰੇ।
ਜੀ। ਓਕੇ ਓਕੇ ਹੂੰ।
ਤਾਂ ਕਿਸੇ ਵੀ ਕੰਟਰੀ ਜਾ ਕੇ ਵੀਰ ਆ ਜਿਹੜਾ ਆਹ ਵੇਖੋ ਪੋਰਟ ਨਾਲ ਹੈ, ਠੀਕ ਹੈ ਨਾ, ਆਹ ਇਹਦਾ ਅਡਾਪਟਰ ਹੈ, ਨਾ ਇਹ ਬੈਟਰੀ ਹੈਲਥ ਤੇ ਪ੍ਰਭਾਵ ਪਾਵੇ, ਠੀਕ ਹੈ ਨਾ, ਟਰੂਟੋ ਦਾ ਅਡਾਪਟਰ ਹੈ।
ਠੀਕ ਹੈ ਜੀ।
ਵੀ ਯਾਰ ਜਿਹੜੀ ਵੀ ਚੀਜ਼ ਦੀ ਲੋੜ ਹੈ, ਕੋਈ ਪਾਵਰ ਬੈਂਕ ਦੀ ਲੋੜ ਹੈ ਤੁਹਾਨੂੰ, ਵਾਚ ਦੀ ਲੋੜ ਹੈ, ਏਅਰਪੋਰਟ ਦੀ ਲੋੜ ਹੈ ਜਾਂ ਤੁਹਾਨੂੰ ਅਡਾਪਟਰ ਦੀ ਲੋੜ ਹੈ, ਤੁਹਾਨੂੰ ਹਰ ਇੱਕ ਐਕਸੈਸਰੀ ਦੇ ਕੇ ਤੋਰਾਂਗੇ।
ਹੂੰ ਹੂੰ
ਇੱਕ ਵਾਰੀ ਬਾਹਰ ਜਾਣ ਤੋਂ ਪਹਿਲਾਂ ਜਦੋਂ ਸ਼ਾਪਿੰਗ ਕਰਦੇ ਹੋ ਤੁਸੀਂ, ਮੰਨ ਲਓ ਹਨਾ ਵੀ ਆਪਾਂ ਫੋਰਨ ਕਿਸੇ ਵੀ ਕੰਟਰੀ ਜਾ ਰਹੇ ਹਾਂ, ਸ਼ਾਪਿੰਗ ਕਰਦੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ।
ਹੂੰ
ਅਸੀਂ ਕਹਿੰਦੇ ਹਾਂ ਵੀ ਤੁਹਾਨੂੰ ਇੱਥੋਂ ਹਰ ਇੱਕ ਚੀਜ਼ ਇਲੈਕਟ੍ਰਿਕ ਜਿਹੜੀ ਵੀ ਚੀਜ਼ ਲੈ ਕੇ ਜਾਣੀ ਆ, ਇੱਥੋਂ ਬਾਈ ਪ੍ਰੋਵਾਈਡ ਕਰਾਂਗੇ।
ਹੂੰ
ਜੂਗਾ ਜੇ ਲੈਣਾ ਹੈਵੀ ਐਮਜ਼ੈਡ ਦਾ ਟ੍ਰਿਮਰ ਤਾਂ ਇਹ ਵੀ ਮਿਲ ਜੂਗਾ, ਠੀਕ ਹੈ। ਇਹ ਤੋਂ ਬਾਅਦ ਨਾਲ ਆ ਕੇ ਬਾਈ ਜੂਸਰ, ਜਿਮ ਵਾਲੇ ਵੀਰਾਂ ਵਾਸਤੇ ਸ਼ੇਕਰ ਚੱਕਣ ਦੀ ਲੋੜ ਨਹੀਂ, ਠੀਕ ਹੈ ਨਾ।
ਹੂੰ ਹੂੰ
ਜੇ ਤੁਸੀਂ ਮੰਨ ਲਓ ਅਹ ਤੁਹਾਡੇ ਕੋਲ ਪ੍ਰੋਟੀਨ ਆ, ਕੁਛ ਵੀ ਹੈ ਨਾਲ, ਬਨਾਨਾ ਸ਼ੇਕ ਕੁਛ ਵੀ ਬਣਾਉਣਾ, ਦੁੱਧ ਬਨਾਨਾ ਸ਼ੇਕ, ਸਾਰਾ ਕੁਝ ਪਾਓ ਇਹਦੇ 'ਚ ਤਾਂ ਇਹ ਚੱਲੂਗਾ।
ਹਾਂਜੀ।
ਸ਼ੇਕਰ ਚੱਕਣ ਦੀ ਸ਼ੇਕ ਇਹਦਾ ਸਾਈਜ਼ ਕੀ ਆ, ਇੱਕ ਸ਼ੇਕਰ ਦੀ ਤਰ੍ਹਾਂ ਹੀ ਆ। ਤੁਸੀਂ ਐਂ ਮਤਲਬ ਦੇਖੋ ਇਹ ਚੀਜ਼ ਆ,
ਜਿਵੇਂ ਪਾਣੀ ਵਾਲੀ ਬੋਤਲ ਕਹਿ ਦਈਏ। ਓਕੇ, ਲੈ ਉਹ ਕਮਾਲ ਕੀਤੀ ਪਈ ਦੇਖ।
ਠੀਕ ਹੈ, ਇਹ ਪਤਾ ਵੀ ਨਹੀਂ ਲੱਗਦਾ।
ਹੂੰ
ਇਹ ਚੀਜ਼ ਹੈ ਵੀ ਜਿਵੇਂ ਇੱਥੋਂ ਪਾਇਆ ਆਪਾਂ ਕੋਈ ਵੀ ਚੀਜ਼ ਪਾ ਲਿਆ, ਮਤਲਬ ਬਨਾਨਾ ਪਾਇਆ, ਠੀਕ ਹੈ ਨਾ, ਦੁੱਧ ਪਾਇਆ ਵੀ ਅ, ਜਿਹੜਾ ਪ੍ਰੋਟੀਨ ਉਹ ਪਾਇਆ। ਜਿਮ 'ਚ ਸ਼ੇਕਰ ਨਾਲ ਲੈ ਕੇ ਜਾਓ, ਇਹ ਚੀਜ਼ ਲੈ ਕੇ ਜਾਓ, ਠੀਕ ਹੈ ਨਾ।
ਬਿਲਕੁਲ।
ਇਸ ਤਰ੍ਹਾਂ ਦੇ ਜਿਹੜਾ ਮਰਜ਼ੀ ਆਈਫੋਨ ਲਿਓ, ਪਰ ਚਾਲੀ ਕਿਲੋਮੀਟਰ ਸਕੁਅਰ ਏਰੀਏ ਅੰਦਰ ਤੁਹਾਡਾ ਜਿਹੜਾ ਹੋਣਾ ਚਾਹੀਦਾ ਹਨਾ ਬਰਨਾਲੇ ਦੇ ਵਿੱਚੋਂ।
ਹੂੰ ਠੀਕ ਹੈ ਜੀ।
ਮਾਈਨਰ ਸਕ੍ਰੈਚ ਵੀ ਨਹੀਂ ਹੈਗਾ ਫੋਨ ਦੇ ਉੱਪਰ। ਇੱਕ ਸੌ ਅਠਾਈ ਜੀ ਬੀ ਆ, ਨੜਿੰਨਵੇਂ ਪਰਸੈਂਟ ਬੈਟਰੀ ਹੈਲਥ ਆ, ਇੱਕ ਸੌ ਅਠਾਈ ਜੀ ਬੀ ਆ, ਵਿਦ ਬਾਕਸ ਆ, ਠੀਕ ਹੈ ਨਾ ਜੀ।
ਓਕੇ। ਹੂੰ ਜੀ, ਹਾਂਜੀ।
ਤੇ ਪ੍ਰਾਈਸ ਸਾਰੇ ਸੈੱਟਾਂ ਦੇ ਅੱਡ ਅੱਡ ਰਹਿਣਗੇ, ਕੰਡੀਸ਼ਨ ਦੇ ਹਿਸਾਬ ਨਾਲ ਪ੍ਰਾਈਸ ਰਹਿਣਗੇ।
ਆਮ ਜਿਹੀ ਇਹ ਗੱਲ ਨਹੀਂ ਮਿੱਤਰੋ, ਫੇਮਸ ਖਾਸੀ ਹੈ, ਕਿਉਂਕਿ ਬਰਨਾਲੇ ਸ਼ਹਿਰ 'ਚ ਮਸ਼ਹੂਰ ਬ੍ਰਾਂਡ ਤਿੰਨ ਸੌ ਉਨਾਸੀ ਹੈ। ਮਿੱਤਰੋ, ਤੁਸੀਂ ਮੋਬਾਈਲਾਂ ਦਾ ਕੋਈ ਵੀ ਅਸੈਸਰੀ ਲੈਣੀ ਹੈ ਨਾ, ਜਾਣੀ ਕਿ ਤੁਸੀਂ ਚਾਹੇ ਆਨਲਾਈਨ ਰੇਟਾਂ ਦਾ ਪਤਾ ਕਰ ਲਿਓ, ਉਦੋਂ ਵੀ ਹਾਫ ਰੇਟਾਂ ਦੇ ਵਿੱਚ ਮਿਲੂ। ਜਿਹੜੀ ਮਰਜ਼ੀ ਅਸੈਸਰੀ ਹੋਵੇ, ਚਾਹੇ ਤੁਸੀਂ ਆਈਫੋਨਾਂ ਦੀ ਗੱਲ ਕਰ ਲਿਓ, ਬਹੁਤ ਥੋਕ ਰੇਟਾਂ ਦੇ ਵਿੱਚ ਜਾਣੀ ਕਿ ਤੁਹਾਨੂੰ ਇੱਥੋਂ ਹਰ ਇੱਕ ਸਮਾਨ ਅਸੈਸਰੀ ਮਿਲ ਜੂ। ਤੇ ਆਪਣੇ ਨਾਲ ਹੈ ਬਾਈ ਲਛਮਣ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਪੂਰੇ ਇੱਕ ਨੰਬਰ ਬਾਈ ਜਮਾ।
ਕਿਉਂਕਿ ਨਾ ਤੁਹਾਡੇ ਚਰਚੇ ਹੋਏ ਪਏ ਆ।
ਬਾਈ ਹੁਣੇ ਯਾਰ ਆਪਾਂ ਦੇਖੋ ਚਰਚੇ ਆਪਦੇ ਨਹੀਂ ਬਾਈ, ਅਗਲੇ ਦਾ ਫਾਇਦਾ ਨਾਲ ਹੈ।
ਹਾਂ
ਚਰਚੇ ਇੱਕ ਚਰਚਾ ਹੀ ਹੁੰਦਾ ਅਗਲਾ ਆਪਦਾ ਫਾਇਦਾ।
ਹਾਂ ਹਾਂ
ਜਿਹੜਾ ਆਪਣਾ ਕੰਮ ਹੈ ਇਹ ਕਿੱਤਾ, ਠੀਕ ਹੈ ਨਾ, ਜਿਹੜਾ ਆਪਾਂ ਰੇਟ ਦਿੰਦੇ ਆ ਬੰਦੇ ਨੂੰ ਨਾ ਵੀ ਆਪਣੇ ਕਸਟਮਰ ਕੋਈ ਵੀ ਆਉਂਦਾ ਤਾਂ ਅਗਲੇ ਚਰਚਾ ਨਾਲ ਹੀ ਆ ਬਾਈ।
ਹੂੰ ਹਾਂਜੀ ਹਾਂਜੀ ਹਾਂ
ਜਿਹੜੀ ਆਈਟਮ ਨਹੀਂ ਖਰੀਦਣ ਦੀ ਅਗਲਾ ਪਹੁੰਚ ਰੱਖਦਾ ਤੇ ਇੱਥੋਂ ਆਪਾਂ ਉਹ ਚੀਜ਼ ਦੇ ਕੇ ਤੋਰਦੇ ਆ, ਤਾਂ ਅਗਲਾ ਚਰਚਾ ਉਹ ਵੀ ਕਰਾਉਂਦਾ ਪਿੰਡ 'ਚ ਵੀ ਮੇਰੇ ਕੋਲੇ ਆ।
ਹਾਂ ਓਕੇ, ਇਹ ਵੀ ਗੱਲ ਹੈਗੀ ਆ।
ਹਾਂ
ਸੱਜਣੋ, ਇੱਕ ਗੱਲ ਹੈ, ਜਦੋਂ ਤੁਸੀਂ ਇੱਕ ਵਾਰ ਇੱਥੇ ਆ ਗਏ ਨਾ, ਤੁਸੀਂ ਪਿੰਡ ਦੇ ਵਿੱਚ ਜਾ ਕੇ ਜਿਵੇਂ ਪੰਜਾਬੀ ਚ ਕਹਿੰਦੇ ਨੇ ਡੌਂਡੀ ਪਿੱਟਤੀ, ਡੌਂਡੀ ਪਿੱਟ ਦਿੰਦਾ ਹਰੇਕ ਭਰਾ, ਕਿਉਂਕਿ ਤੁਸੀਂ ਸੋਚਿਆ ਵੀ ਨਹੀਂ ਹੋਣਾ ਵੀ ਯਾਰ ਇੰਨੇ ਰੁਪਈਆਂ ਦੇ ਵਿੱਚ ਸਾਨੂੰ ਆਹ ਚੀਜ਼ ਮਿਲ ਗਈ।
ਹਾਂ ਹੂੰ
ਤੇ ਉਸਤਾਦ ਡਿਟੇਲ ਦੇ ਵਿੱਚ ਆਪਾਂ ਦੱਸ ਦਈਏ ਹਨਾ।
ਹਾਂਜੀ ਹਾਂ। ਦੇਖੋ ਅਹ ਗੱਲਾਂ ਹੁੰਦੀਆਂ ਬਈ ਅੱਜ ਕੱਲ ਆਪਣਾ ਇਹ ਐਕਸੈਸਰੀ ਦੇ ਵਿੱਚ ਕੀ ਆ ਜਾਂਦਾ?
ਹੂੰ
ਅਗਲਾ ਕਹਿੰਦਾ ਬਈ ਏਅਰਪੋਰਟ ਜ਼ਰੂਰੀ ਆ।
ਹਾਂ,
ਦੋ ਸੌ ਅੱਸੀ ਰੁਪਿਆਂ ਤੋਂ ਏਅਰਪੋਰਟ ਬਾਈ ਸ਼ੁਰੂ ਹੋ ਜਾਣਗੇ, ਜਿਹੜੇ ਪੂਰੇ ਬੈਸਟ ਕੁਆਲਿਟੀ 'ਚ ਹੈ ਨਾ।
ਓਕੇ, ਦੋ ਸੌ ਅੱਸੀ ਦੇ ਵਿੱਚ।
ਹਾਂ, ਤੇ ਦੋ ਸੌ ਅੱਸੀ ਰੁਪਏ 'ਚ। ਤੇ ਨਾਲ ਬਾਈ ਜਿਹੜਾ ਵਾਚ ਦੀ ਗੱਲ ਕਰੀਏ, ਵਾਚ ਹੈਗੀ ਕਿ ਚਾਰ ਸੌ ਅੱਸੀ ਰੁਪਏ ਤੋਂ ਸਟਾਰਟ ਆ।
ਹੂੰ ਅੱਛਾ, ਸਮਾਰਟ ਵਾਚ ਜਿਹਨੂੰ ਕਹਿੰਦੇ।
ਹਾਂ, ਸਮਾਰਟ ਵਾਚ ਆਊਗੀ, ਸਮਾਰਟ ਵਾਚ ਬਾਈ।
ਓਕੇ, ਲੋਕ ਤਾਂ ਡਰ ਜਾਂਦੇ ਆ ਵੀ ਯਾਰ ਚਾਰ ਚਾਰ ਹਜ਼ਾਰ ਰੁਪਏ ਮੰਗ ਲੈਂਦੇ ਨੇ ਇਹਨਾਂ ਦਾ।
ਨਾ ਨਾ ਬਾਈ, ਚਾਰ ਸੌ ਅੱਸੀ ਰੁਪਏ 'ਚ ਉਹਦੇ ਫੋਨ ਆਊ ਜਾਊ ਵੀ। ਹਾਂ, ਫੋਨ ਜਾਊਗਾ ਵੀ ਨਾਲ ਸਾਰਾ ਕੁਝ ਬਾਈ, ਨੋਟੀਫਿਕੇਸ਼ਨ ਵੀ, ਮਤਲਬ ਇੰਸਟਾਗ੍ਰਾਮ, ਫੇਸਬੁੱਕ, WhatsApp ਨੋਟੀਫਿਕੇਸ਼ਨ ਆਉਣਗੇ, ਫੋਨ ਆਊ ਜਾਊ ਵਾਈਬ੍ਰੇਸ਼ਨ ਨਾਲ, ਠੀਕ ਹੈ ਨਾ?
ਓਕੇ, ਫੋਨ ਵੀ ਆਊ, ਫੋਨ ਵੀ ਜਾਊ। ਓਕੇ, ਨੋਟੀਫਿਕੇਸ਼ਨ ਸਾਰੇ ਆਉਣਗੇ। ਹੂੰ ਓਕੇ,
ਵੀ ਮਤਲਬ ਚਾਰ ਸੌ ਅੱਸੀ ਰੁਪਏ ਦੀ ਵਾਚ ਆ ਉਹ, ਠੀਕ ਹੈ ਜੀ।
ਲੈ ਮਿੱਤਰੋ, ਚਾਰ ਸੌ ਅੱਸੀ ਦੇ ਵਿੱਚ ਦੇਖੋ।
ਤੇ ਹਾਂ, ਤੇ ਇੱਕ ਇਹ ਵੀ ਗੱਲ ਆ ਨਾ, ਆਹ ਵਾਚ ਆ ਗਈ ਵੀਰੇ ਮਤਲਬ ਚਾਰ ਸੌ ਅੱਸੀ ਰੁਪਏ ਵਾਲੀ।
ਹੂੰ ਹਾਂ, ਠੀਕ ਹੈ।
ਤੇ ਇੱਕ ਜਿਹਦਾ ਕੋਈ ਡੈਮੋ ਪੀਸ ਪਿਆ ਹੋਣਾ, ਮੈਂ ਤੁਹਾਨੂੰ ਇੱਕ ਹੀ ਦਿਖਾਉਣਾ ਵੀ ਬਾਜ਼ਾਰ 'ਚ ਆਮ ਚੱਲ ਕੀ ਰਿਹਾ, ਵੀ ਕੀ ਵੇਚ ਰਿਹਾ।
ਹਾਂਜੀ ਹਾਂਜੀ।
ਉਹਦਾ ਜੇ ਪੀਸ ਇੱਥੇ ਪਿਆ ਹੋਇਆ ਮੇਰੇ ਕੋਲੇ, ਇੱਕ ਰੱਖਿਆ ਹੋਇਆ ਸੀ ਆਪਣਾ, ਸਿਰਫ ਕੱਲਾ ਆ ਸੀ। ਦੇਖੋ ਨੂੰ ਵਾਚ ਦਾ ਫਰਕ ਦਿਖਾ ਦਿਓ ਬਾਈ।
ਹੂੰ
ਆਹ ਵਾਚ ਤਾਂ ਬਾਜ਼ਾਰ 'ਚ ਵਿਕਣ ਵਾਲੀ ਹੈ ਟੀ ਅੱਠ ਸੌ, ਆਹ ਓਰੀਜਨਲ 'ਚ ਆ ਗਈ। ਤੁਸੀਂ ਚੱਕ ਕੇ ਹੱਥ ਨਾਲ ਦੇਖੋ ਇਹਦਾ ਕੀ ਫਰਕ ਕੀ ਆ,
ਸਹੀ ਗੱਲ ਹੈ ਯਾਰ, ਹਨਾ।
ਤੁਹਾਨੂੰ ਆਪ ਨੂੰ ਪਤਾ ਲੱਗੂ ਬਾਈ ਵੀ ਹਾਂ ਚੀਜ਼ 'ਚ ਯਾਰ ਹੈ ਫਰਕ, ਠੀਕ ਹੈ ਨਾ?
ਹੂੰ ਮਤਲਬ ਓਕੇ, ਬਾਕੀ ਹੋਰ ਵੀ ਗੱਲ ਹੈ।
ਇਹ ਖਰਾਬ ਹੀ ਨਹੀਂ ਹੁੰਦੀ ਕਦੇ, ਠੀਕ ਹੈ ਨਾ? ਇਹ ਨਹੀਂ ਵੀ ਆਪਾਂ ਅੱਜ ਲੈ ਕੇ ਅਲੱਗ ਚਾਰ ਸੌ ਅੱਸੀ ਰੁਪਏ 'ਚ ਆਪਾਂ ਨੂੰ ਕੀ ਦਿੱਤਾ ਹੋਊਗਾ, ਠੀਕ ਹੈ ਨਾ?
ਹਾਂ।
ਆਪਣਾ ਕੰਮ ਹੋਲਸੇਲ ਦਾ ਵੀਰੇ, ਇਹ ਨਾ ਸੋਚੋ ਵੀ ਯਾਰ ਚਾਰ ਜੇ ਪੈਸਾ ਘੱਟ ਲੈ ਰਿਹਾ ਤਾਂ ਚੀਜ਼ ਵੀ ਹੋਈ ਜੂ।
ਹੂੰ ਹੂੰ
ਨਹੀਂ, ਸਿਰਫ ਮਾਰਜਨ ਘੱਟ ਹੈ, ਕੱਢਣਾ ਮਾਰਜਨ ਉਨਾ ਹੀ ਹੈ, ਬੈਠੇ ਕਮਾਉਣ ਲਈ ਆ, ਠੀਕ ਹੈ ਨਾ?
ਹੂੰ ਹੂੰ ਬਿਲਕੁਲ।
ਇੱਕ ਇੱਥੇ ਕੀ ਹੁੰਦਾ, ਦੁਕਾਨਦਾਰ ਦਾ ਅਗਲਾ ਕਹਿੰਦਾ ਵੀ ਆਪਣੇ ਕੋਲ ਦਸ ਕਸਟਮਰ ਆਏ, ਆਪਾਂ ਹਰੇਕ ਤੋਂ ਪੰਜ ਪੰਜ ਰੁਪਏ ਬਣਾਉਣੇ ਬਣਾਉਣਾ, ਵੀ ਪੰਜ ਹਜ਼ਾਰ ਹੱਥ ਨੂੰ ਬਣਾ ਕੇ ਲੈ ਕੇ ਆਉਣਾ।
ਹੂੰ ਬਿਲਕੁਲ ਜੀ। ਹੂੰ ਹਾਂ,
ਬਣਾਉਣੇ ਅਸੀਂ ਵੀ ਪੰਜ ਹਜ਼ਾਰ ਰੁਪਈਆ, ਪਰ ਸਾਡਾ ਕੀ ਆ, ਅਸੀਂ ਸਸਤਾ ਦੇ ਕਸਟਮਰ ਵੀਹ ਖਿੱਚਦੇ ਆ, ਠੀਕ ਹੈ ਨਾ?
ਬਿਲਕੁਲ।
ਤੁਸੀਂ ਸਾਡੇ ਨਾਲ ਭਰਾ ਵਧੀਆ ਜੁੜੇ ਆ, ਵਧੀਆ ਸਾਥ ਦੇ ਰਹੇ ਆ।
ਹੂੰ ਜੀ।
ਜਦੋਂ ਕਸਟਮਰ ਵੱਧ ਆਉਂਦਾ ਬਾਈ, ਅਸੀਂ ਪ੍ਰੋਫਿਟ ਘੱਟ ਲੈ ਕੇ ਵੀ ਓਨਾ ਕਮਾ ਰਹੇ ਆ।
ਹੂੰ ਬਿਲਕੁਲ ਕਮਾ ਰਹੇ ਹੋ,
ਇੱਕ ਨੇ ਇਹ ਕਰਨਾ ਵੀ ਯਾਰ ਕਸਟਮਰ ਘੱਟ ਹੈ ਤੇ ਉਹਦੀ ਸੈੱਲ ਲਾ ਲਈ, ਆਪਣਾ ਉਹ ਕੰਮ ਨਹੀਂ, ਠੀਕ ਹੈ ਨਾ?
ਸਹੀ ਗੱਲ ਹੈ ਜੀ। ਹੂੰ ਹੂੰ
ਜਿਹੜੀ ਚੀਜ਼ ਦੇਤੀ, ਇਹ ਨਾ ਸੋਚਿਓ ਵੀ ਇਹ ਰੇਟ ਸਸਤਾ ਤਾਂ ਚੀਜ਼ ਬਾਈ ਮਾੜੀ ਹੋ, ਇਹ ਚੀਜ਼ ਨਹੀਂ, ਚੀਜ਼ ਉਹੀ ਮਿਲੋ।
ਬਿਲਕੁਲ। ਤੁਸੀਂ ਆ ਆ ਆ ਦੇਖ ਧਰਮੇ, ਆਮ ਲੋਕਾਂ ਨੂੰ ਭੋਰਾ ਵੀ ਨਹੀਂ ਪਤਾ, ਜਿਹਦੇ ਗੁੱਟ ਤੇ ਬੰਨੀ ਹੋਊ ਉਹ ਵੀ ਇਹ ਫੀਲ ਲਊਗਾ ਵੀ ਓਰੀਜਨਲ ਆ ਬਾਈ, ਹਨਾ, ਕਿਉਂਕਿ ਸਾਰੇ ਉਹੀ ਫੈਸਿਲਿਟੀਆਂ ਨੇ।
ਨਹੀਂ ਪਤਾ ਲੱਗਦਾ ਬਾਈ। ਹਾਂ ਹਾਂ, ਇਹਦਾ ਬੇ- ਹਾਂ ਉਹੀ ਗੱਲ, ਵੇਟ ਦਾ ਬਹੁਤ ਫਰਕ ਪੈਂਦਾ ਬਾਈ। ਜਦੋਂ ਜਦੋਂ ਦੋ ਚੀਜ਼ਾਂ ਬਰਾਬਰ ਖੜੀਆਂ ਨੇ, ਚੰਗੀ ਮਾੜੀ ਉੱਥੇ ਫਰਕ ਹੁੰਦੀ ਆ, ਉਹ ਨਹੀਂ ਪਤਾ ਲੱਗਦਾ।
ਹਾਂ। ਹੂੰ ਬਿਲਕੁਲ, ਉਹ ਨਹੀਂ ਪਤਾ ਲੱਗਦਾ, ਹਨਾ।
ਹਾਂ, ਤੇ ਬਾਕੀ ਗੱਲ ਕਰੀਏ ਬਾਈ, ਇਹ ਤੋਂ ਉੱਪਰ ਵਾਚਾਂ ਜਿਵੇਂ ਐਪਲ ਲੋਗੋ ਵਾਚ ਆ, ਉਹ ਵੀ ਮਿਲ ਜਾਣਗੀਆਂ, ਠੀਕ ਹੈ ਨਾ?
ਹਾਂਜੀ ਹਾਂਜੀ। ਹੂੰ
ਤੇ ਇੱਕ ਅਮਰੀਕਾ ਦਾ ਬਈ ਆ ਗਈ ਵਾਚ ਹੈ ਇਹ, ਠੀਕ ਹੈ?
ਅੱਛਾ
ਨੌਂ ਸੀਰੀਜ਼ ਦੇ ਵਿੱਚ ਵਾਚਾਂ ਨੇ ਇਹ ਸਾਰੀਆਂ।
ਜੀ।
ਐਲ ਜੀ ਦੀ ਵਾਚ ਆ, ਉਹ ਵੀ ਮਿਲ ਜੂ, ਠੀਕ ਹੈ ਨਾ?
ਓਕੇ
ਅਲਟਰਾ 'ਚ ਲਗਭਗ ਮਾਡਲ ਸਾਰੀਆਂ ਪੰਜਾਹ ਤਰ੍ਹਾਂ ਦੀਆਂ ਵਾਚਾਂ ਮਿਲ ਜਾਣਗੀਆਂ ਆਪਣੇ ਕੋਲੋਂ, ਠੀਕ ਆ?
ਓਕੇ ਓਕੇ ਓਕੇ।
ਤੇ ਉਸ ਤੋਂ ਬਾਅਦ ਬਾਈ ਆ ਜੀ ਏਅਰਪੋਰਟ ਆ, ਏਅਰਪੋਰਟ ਸਾਰੇ ਤਰ੍ਹਾਂ ਦੀ ਮਿਲ ਜਾਣਗੇ ਆਪਣੇ ਕੋਲੇ, ਠੀਕ ਹੈ ਨਾ?
ਹੂੰ ਠੀਕ ਹੈ ਜੀ।
ਜੇ pro, pro two, second generation, third, ਜਿੰਨਾ ਵੀ ਹੈਗਾ, ਏਅਰਪੋਰਟ ਥ੍ਰੀ, ਟੂ ਕੱਲੇ ਸਾਰਾ, ਮਤਲਬ ਜਿੰਨੀ ਵੀ ਅਸੈਸਰੀ ਤੁਹਾਨੂੰ ਲੋੜ ਆ ਸਾਰੀ ਮਿਲ ਜੂਗੀ, ਠੀਕ ਆ?
ਓਕੇ, ਠੀਕ ਹੈ ਜੀ। ਓਕੇ।
ਇਹ ਤੋਂ ਉੱਪਰ ਬਾਈ ਹੁੰਦਾ ਜਿਵੇਂ ਕਿਸੇ ਵੀਰੇ ਨੇ ਬਾਹਰ ਜਾਣਾ, ਠੀਕ ਹੈ ਨਾ?
ਹੂੰ ਹੂੰ ਹੂੰ
ਉਹਨੂੰ ਆਪਾਂ ਨੂੰ ਪ੍ਰੋਪਰ ਕਿੱਟ ਦੀ ਲੋੜ ਹੁੰਦੀ ਆ ਵੀ ਯਾਰ ਬਾਹਰ ਜਾਣਾ, ਸਾਨੂੰ ਅਡਾਪਟਰ ਵੀ ਜ਼ਰੂਰੀ ਆ, ਡਾਟਾ ਕੇਬਲ ਵੀ ਜ਼ਰੂਰੀ ਆ, ਠੀਕ ਹੈ ਨਾ?
ਬਿਲਕੁਲ ਜੀ। ਹੂੰ
ਫਿਰ ਉਹਦੇ ਕੋਲ ਇਹ ਨਹੀਂ ਵੀ ਫੋਨ ਐਂਡਰਾਇਡ ਆ ਕਿ ਆਈਫੋਨ ਆ, ਠੀਕ ਹੈ ਨਾ?
ਹੂੰ
ਆਪਣੇ ਕੋਲੇ ਜਦੋਂ ਤੁਹਾਨੂੰ ਦੱਸਿਆ ਸੀ ਪਹਿਲਾਂ ਮੈਂ, ਆਪਾਂ ਆਫ ਕੈਮਰਾ ਗੱਲ ਹੋਈ ਸੀ ਵੀ ਆਹ ਅਡਾਪਟਰ ਹੈ, ਟ੍ਰੇਡਰ ਦਾ ਅਡਾਪਟਰ ਹੈ, ਐਂਡਰਾਇਡ ਆ, ਆਈਫੋਨ ਹੈ, ਕੋਈ ਵੀ ਫੋਨ ਆ ਬਾਈ ਕੋਲੇ, ਕਿਹੜੇ ਵੀ ਕਿਸੇ ਵੀ ਕੰਟਰੀ ਜਾ ਰਿਹਾ, ਠੀਕ ਹੈ ਨਾ?
ਹਾਂਜੀ ਜੀ। ਓਕੇ ਓਕੇ।
ਪੋਰਟ ਨਾਲ ਹੋਣਗੇ ਸਾਰੇ।
ਹੂੰ
ਤਾਂ ਕਿਸੇ ਵੀ ਕੰਟਰੀ ਜਾ ਕੇ ਵੀਰ ਆ ਜਿਹੜਾ ਆਹ ਪੋਰਟ ਨਾਲ ਹੈ, ਠੀਕ ਹੈ ਨਾ? ਆਹ ਇਹਦਾ ਅਡਾਪਟਰ ਹੈ, ਨਾ ਇਹ ਬੈਟਰੀ ਹੈਲਥ ਤੇ ਪ੍ਰਭਾਵ ਪਾਵੇ, ਠੀਕ ਹੈ ਨਾ।
ਠੀਕ ਹੈ ਜੀ।
ਟਰੂਟੋ ਦਾ ਅਡਾਪਟਰ ਹੈ ਵੀ ਯਾਰ ਜਿਹੜੀ ਵੀ ਚੀਜ਼ ਦੀ ਲੋੜ ਹੈ, ਕੋਈ ਪਾਵਰ ਬੈਂਕ ਦੀ ਲੋੜ ਹੈ ਤੁਹਾਨੂੰ, ਵਾਚ ਦੀ ਲੋੜ ਹੈ, ਏਅਰਪੋਰਟ ਦੀ ਲੋੜ ਹੈ ਜਾਂ ਤੁਹਾਨੂੰ ਅਡਾਪਟਰ ਦੀ ਲੋੜ ਹੈ, ਤੁਹਾਨੂੰ ਹਰ ਇੱਕ ਐਸੈਸਰੀ ਦੇ ਕੇ ਤੋਰਾਂਗੇ।
ਹੂੰ ਹੂੰ
ਇੱਕ ਵਾਰੀ ਬਾਹਰ ਜਾਣ ਤੋਂ ਪਹਿਲਾਂ ਜਦੋਂ ਸ਼ਾਪਿੰਗ ਕਰਦੇ ਹੋ ਤੁਸੀਂ, ਮੰਨ ਲਓ ਹਨਾ ਵੀ ਆਪਾਂ ਫੋਰਨ ਕਿਸੇ ਵੀ ਕੰਟਰੀ ਜਾ ਰਹੇ ਹਾਂ, ਸ਼ਾਪਿੰਗ ਕਰਦੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ।
ਹੂੰ
ਅਸੀਂ ਕਹਿੰਦੇ ਵੀ ਤੁਹਾਨੂੰ ਇੱਥੋਂ ਹਰ ਇੱਕ ਚੀਜ਼ ਇਲੈਕਟ੍ਰਿਕ ਜਿਹੜੀ ਵੀ ਚੀਜ਼ ਲੈ ਕੇ ਜਾਣੀ ਆ, ਇੱਥੋਂ ਬਾਈ ਪ੍ਰੋਵਾਈਡ ਕਰਾਂਗੇ, ਦੇ ਕੇ ਤੋਰਾਂਗੇ।
ਹੂੰ ਇੱਥੋਂ ਦੇ ਕੇ ਤੋਰਾਂਗੇ, ਹਨਾ?
ਹਾਂ, ਇਸ ਤੋਂ ਬਾਅਦ ਬਾਈ ਮੰਨ ਲਓ ਕੋਈ ਡਾਟਾ ਕੇਬਲ ਆਪਾਂ ਨੂੰ ਵੈਸੇ ਚਾਹੀਦੀ ਆ, ਗੱਲ ਕਰੀਏ ਬਾਜ਼ਾਰ ਦੇ ਵਿੱਚ ਜਿਵੇਂ ਨਾਰਮਲ ਕਿਸੇ ਨੂੰ ਕੁਝ ਨਹੀਂ ਪਤਾ ਖਰੀਦਣ ਵਾਲੇ ਵੀਰਾਂ ਨੂੰ, ਨਾਰਮਲ ਡਾਟਾ ਕੇਬਲ ਵੀ ਬਾਈ ਇਹ ਹੁੰਦਾ ਵੀ ਅਗਲਾ ਕਹਿੰਦਾ ਯਾਰ ਵੀ ਸੌ ਮੰਗ ਲਓ, ਮੂੰਹ ਹੀ ਚੜਿਆ ਹੋਇਆ ਸੌ ਰੁਪਏ ਦੀ ਆ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹੂੰ ਬਿਲਕੁਲ ਜੀ, ਬਿਲਕੁਲ। ਹੂੰ
ਜੇ ਆਪਾਂ ਕਹੀਏ ਵੀ ਸਿਰੇ ਵਾਲੀ ਦੇ ਦੇ, ਸਿਰੇ ਦਾ ਵੀ ਤਿੰਨ ਚਾਰ ਸੌ ਜਾ ਕੇ ਹੋਵੇ, ਆਪਣੇ ਕੋਲੋਂ ਬਾਈ ਤੀਹ ਰੁਪਏ ਇੱਕ ਤੋਂ ਡਾਟਾ ਜਿਹੜੀ ਡਾਟਾ ਕੇਬਲ ਆ ਰਿਟੇਲ ਰੇਟ, ਇਹ ਨਹੀਂ ਹੋਲਸੇਲ ਨਹੀਂ, ਤੀਹ ਰੁਪਏ ਤੋਂ ਹੋਲ ਮਤਲਬ ਰਿਟੇਲ ਰੇਟ 'ਚ ਡਾਟਾ ਕੇਬਲ ਸਟਾਰਟ ਹੋ ਜੂਗੀ, ਜਿਹੜੀ ਇਹ ਲੋਕ ਸੌ ਸੌ ਦੀ ਲਾਈ ਜਾਂਦੇ ਨੇ।
ਹੂੰ ਓਕੇ। ਹੂੰ ਜਿਹੜੀ ਲੋ ਆਪਾਂ ਸੌ ਦੇ ਵਿੱਚ ਤਿੰਨ ਦੇ ਦਾਂਗੇ, ਤਿੰਨ ਦੇ ਦਾਂਗੇ।
ਹਾਂ ਹਾਂ, ਤਿੰਨ ਦੇ ਦਾਂਗੇ, ਫਿਰ ਵੀ ਦਸ ਰੁਪਏ ਬਚਣਗੇ ਬਾਈ, ਪਹਾੜਾਂ ਲਾਗੇ ਵੀ ਆ ਸਕਦੇ ਹੋ, ਕੋਈ ਦਿੱਕਤ ਨਹੀਂ।
ਸਹੀ ਗੱਲ ਹੈ ਜੀ। ਹਾਂ
ਬਾਕੀ ਬਾਈ ਇੱਕ ਪਿਛਲੀ ਕਹਿੰਦੇ ਕੈਮਰਾ ਮਰਵਾ ਦਿਓ, ਆਪਾਂ ਜਾ ਕੇ ਦੱਸ ਦਿੰਦੇ ਹਾਂ ਇਕੱਲੀ ਇਕੱਲੀ ਆਈਟਮ ਬਾਰੇ ਵੀ।
ਹਾਂਜੀ।
ਦੇਖੋ ਜੇ ਕਿਸੇ ਵੀਰ ਨੂੰ ਨੈਕ ਬੈਂਡ ਚਾਹੀਦੀ ਆ ਨਾ, ਏਅਰਪੋਰਟ ਨਹੀਂ ਵਰਤਦਾ, ਕਿਉਂਕਿ ਜਿਹੜੀ ਏਅਰਪੋਰਟ ਦੀ ਕਾਲਿੰਗ ਕੁਆਲਿਟੀ ਹੁੰਦੀ ਆ ਉਹ ਉਨੀ ਬੈਸਟ ਨਹੀਂ ਹੁੰਦੀ ਜਿੰਨੀ ਨੈਕ ਬੈਂਡ ਦੀ ਹੁੰਦੀ ਆ।
ਹੂੰ ਓਕੇ।
ਬਹੁਤ ਵੀਰਾਂ ਦਾ ਵੀ ਆਪਾਂ ਨੈਕ ਬੈਂਡ ਲੈਣੇ ਆ ਤਾਂ ਨੈਕ ਬੈਂਡ ਵੀ ਮਿਲ ਜਾਣਗੇ ਵੀਰੇ, ਸਾਰੇ ਪਏ ਨੇ, ਵਨ ਪਲੱਸ 'ਚ ਪਏ ਨੇ, ਬੋਟ 'ਚ ਪਏ ਨੇ, ਠੀਕ ਆ, ਆਹ ਦਬਾਇਓ ਦਾ ਆ ਗਿਆ, ਠੀਕ ਆ, ਹੈਡਸੈਟ ਵੀ ਮਿਲ ਜਾਣਗੇ।
ਹੂੰ
ਨਾਲ ਗੱਲ ਕਰੀਏ ਸਪੀਕਰਾਂ ਦੀ, ਸਪੀਕਰਾਂ 'ਚ ਬਾਰ ਵੀ ਮਿਲ ਜੂ, ਠੀਕ ਹੈ ਨਾ, ਡਿਸਕੋ ਸਪੀਕਰ ਆ ਗਏ ਜਾਂ ਛੋਟੇ ਮਿੰਨੀ ਜਿੰਨੇ ਵੀ ਆ ਸਾਰੇ ਸਪੀਕਰ ਮਿਲ ਜਾਣਗੇ ਬਾਈ ਆਪਾਂ ਨੂੰ, ਠੀਕ ਹੈ ਨਾ।
ਹੂੰ ਓਕੇ ਓਕੇ।
ਫਿਰ ਟ੍ਰਿਮਰ ਵੀ ਜਿਹੜੇ ਵੀਰ ਬਾਹਰ ਜਾਂਦੇ ਆ ਮੁੰਡੇ, ਉਹਨਾਂ ਨੂੰ ਲੋੜ ਹੁੰਦੀ ਵੀ ਆਪਾਂ ਟ੍ਰਿਮਰ ਵੀ ਲੈ ਕੇ ਜਾਂਦੇ ਆ।
ਹਾਂਜੀ।
ਟ੍ਰਿਮਰ ਵੀ ਤਿੰਨ ਤਰ੍ਹਾਂ ਦੇ ਆ ਜਾਣਗੇ ਬਾਈ, ਰਿਪੋਨਿਕ ਦਾ ਓਰੀਜਨਲ ਦੇ ਵਿੱਚ, ਠੀਕ ਆ, ਇੱਕ ਦੇਸੀ ਆਪਾਂ ਕਹਿ ਲਈਏ ਵੀ ਜਿਵੇਂ ਪ੍ਰਾਈਸ ਘੱਟ ਲਾਉਣਾ, ਠੀਕ ਹੈ ਨਾ, ਤੇ ਮੈਕਸ ਟੌਪ ਦਾ ਆਪਣੇ ਕੋਲ ਹੈਗਾ, ਉਹ ਸਸਤਾ ਚਾਰ ਸੌ ਅੱਸੀ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ, ਤਾਂ ਉਹ ਵੀ ਮਿਲ ਜੂਗਾ।
ਹੂੰ ਓਕੇ ਓਕੇ। ਠੀਕ ਹੈ।
ਜੇ ਲੈਣਾ ਹੈਵੀ ਐਮ ਜ਼ੈਡ ਦਾ ਟ੍ਰਿਮਰ ਤਾਂ ਇਹ ਵੀ ਮਿਲ ਜੂਗਾ, ਠੀਕ ਹੈ। ਇਹ ਤੋਂ ਬਾਅਦ ਨਾਲ ਆ ਕੇ ਬਾਈ ਜੂਸਰ, ਜਿੰਮ ਵਾਲੇ ਵੀਰਾਂ ਵਾਸਤੇ ਸ਼ੇਕਰ ਚੱਕਣ ਦੀ ਲੋੜ ਨਹੀਂ, ਠੀਕ ਹੈ ਨਾ।
ਹੂੰ ਹੂੰ
ਜੇ ਤੁਸੀਂ ਮੰਨ ਲਓ ਤੁਹਾਡੇ ਕੋਲ ਪ੍ਰੋਟੀਨ ਆ ਕੁਛ ਵੀ ਹੈ, ਨਾਲ ਬਨਾਨਾ ਸ਼ੇਕ ਕੁਛ ਵੀ ਬਣਾਉਣਾ, ਦੁੱਧ ਬਨਾਨਾ ਸ਼ੇਕ ਸਾਰਾ ਕੁਛ ਪਾਓ ਇਹਦੇ 'ਚ ਤਾਂ ਇਹ ਚੱਲੂਗਾ।
ਹਾਂਜੀ।
ਸ਼ੇਕਰ ਚੱਕਣ ਦੀ ਸ਼ੇਕ ਇਹਦਾ ਸਾਈਜ਼ ਕੀ ਆ, ਇੱਕ ਸ਼ੇਕਰ ਦੀ ਤਰ੍ਹਾਂ ਹੀ ਆ, ਤੁਸੀਂ ਐਂ ਮੰਨ ਲਓ ਦੇਖੋ ਇਹ ਚੀਜ਼ ਆ,
ਜਿਵੇਂ ਪਾਣੀ ਵਾਲੀ ਬੋਟਲ ਕਹਿ ਦਈਏ। ਓਕੇ, ਲਓ ਕਮਾਲ ਕੀਤੀ ਪਈ ਦੇਖ।
ਠੀਕ ਹੈ, ਇਹ ਪਤਾ ਵੀ ਨਹੀਂ ਲੱਗਦਾ।
ਹੂੰ
ਇਹ ਚੀਜ਼ ਹੈ ਵੀ ਜਿਵੇਂ ਇੱਥੋਂ ਪਾਇਆ ਆਪਾਂ ਕੋਈ ਵੀ ਚੀਜ਼ ਪਾ ਲਿਆ, ਮਤਲਬ ਬਨਾਨਾ ਪਾਇਆ, ਠੀਕ ਹੈ ਨਾ, ਦੁੱਧ ਪਾਇਆ ਵੀ ਜਿਹੜਾ ਪ੍ਰੋਟੀਨ ਉਹ ਪਾਇਆ, ਜਿੰਮ 'ਚ ਸ਼ੇਕਰ ਨਾਲ ਲੈ ਕੇ ਜਾਓ, ਇਹ ਚੀਜ਼ ਲੈ ਕੇ ਜਾਓ, ਠੀਕ ਹੈ ਨਾ।
ਬਿਲਕੁਲ।
ਹਾਂਜੀ ਹਾਂ
ਨਾਲੇ ਹੋਰ ਜਦੋਂ ਜਦੋਂ ਬਈ ਆਪਾਂ ਚੀਜ਼ ਵਰਤਣੀ ਹੈ, ਨਾਲ ਦੀ ਨਾਲ ਪਲੇ ਕਰੋ ਤੇ ਨਾਲ ਦੀ ਨਾਲ, ਹਨਾ?
ਹਾਂ, ਨਾਲ ਦੀ ਨਾਲ ਤਿਆਰ ਆ ਬਾਈ। ਤੇ ਇੱਕ ਬਾਈ ਹੋਰ ਆ ਨਾ, ਅਸੈਸਰੀ 'ਚ ਕੀ ਹੁੰਦਾ ਹੈ ਵੀ ਆਪਾਂ ਨੂੰ ਮੰਨ ਲਾ ਫੈਸਿਲਿਟੀ ਜਿਹੜੀ ਚੀਜ਼ ਦੀ ਮਿਲਦੀ ਆ, ਜਦੋਂ ਬਾਜ਼ਾਰ 'ਚ ਸਾਰੀ ਚੀਜ਼ ਆਮ ਹੋ ਗਈ ਉਹ ਤਾਂ ਹਰ ਕਿਤੋਂ ਮਿਲ ਜਾਣੇ ਆ।
ਇਹ ਵੀ ਗੱਲ ਹੈ ਨਾ। ਹੂੰ ਹਾਂਜੀ। ਹੂੰ ਬਿਲਕੁਲ ਜੀ।
ਰੌਲਾ ਕਦੋਂ ਹੁੰਦਾ ਵੀ ਜਦੋਂ ਆਪਾਂ ਨੂੰ ਸਟਾਰਟਿੰਗ ਆ, ਅੱਜ ਆ, ਅੱਜ ਇਹ ਚੀਜ਼ਾਂ ਬਾਜ਼ਾਰ ਦੇ ਵਿੱਚ ਹਜੇ ਪ੍ਰੋਪਰ ਨਹੀਂ ਆਈਆਂ, ਠੀਕ ਹੈ ਨਾ।
ਹਾਂਜੀ। ਨਹੀਂ ਆਈਆਂ, ਸਹੀ ਗੱਲ।
ਜਿਹੜੇ ਵੀਰ ਨੂੰ ਕੋਈ ਇਹ ਚੀਜ਼ ਚਾਹੀਦੀ ਆ, ਕੋਈ ਜਿੰਮ ਵਾਲੇ ਵੀਰਾਂ ਵਾਸਤੇ ਜਾਂ ਵੈਸੇ ਅਗਲਾ ਕਹਿੰਦਾ ਵੀ ਯਾਰ ਆਪਾਂ ਲੈ ਕੇ ਆਉਣਾ ਵੀ ਸ਼ੇਕ ਆ, ਇੱਕ ਗਲਾਸ ਬਣਾਉਣਾ, ਤਾਂ ਉਹ ਇਹ ਵੀ ਮਿਲ ਜੂਗੀ ਚੀਜ਼।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਬਾਕੀ ਇਹਦੇ ਬਾਅਦ ਸੋਲਰ ਲੈਂਪ ਆ ਗਏ ਬਾਈ, ਡਰੋਨ ਮਿਲ ਜਾਣਗੇ, ਠੀਕ ਹੈ ਜੀ। ਡਰੋਨ ਤੁਸੀਂ ਐ ਮੰਨ ਲਓ ਬਾਈ ਦੋ ਹਜ਼ਾਰ ਰੁਪਏ ਦਾ ਡਰੋਨ ਦੇ ਦਾਂਗੇ ਆਪਾਂ, ਡਬਲ ਕੈਮਰਾ ਹੋਊ, ਡਬਲ ਬੈਟਰੀ ਹੋਊ ਡਰੋਨ ਦੇ ਵਿੱਚ।
ਓਕੇ, ਡਬਲ ਕੈਮਰਾ ਤੇ ਡਬਲ ਬੈਟਰੀ, ਸਿਰਫ ਰੇਟ ਦੋ ਹਜ਼ਾਰ।
ਹਾਂ, ਡਬਲ ਬੈਟਰੀ ਦੋ ਹਜ਼ਾਰ। ਜੇ ਮੰਨ ਕੇ ਚੱਲੀਏ ਜਵਾਕ ਦਾ ਖਿਡੌਣਾ ਨਾ ਵਗ ਜਾਓ, ਜਿਹੜਾ ਕੰਟਰੋਲ ਵੀ ਨਹੀਂ ਹੁੰਦਾ, ਸਿਰਫ ਇੱਕ ਜਹਾਜ਼ ਉਹ ਮਿਲਦਾ, ਉਹ ਵੀ ਦੋ ਹਜ਼ਾਰ ਪੱਚੀ ਸੌ ਦਾ ਹੁੰਦਾ।
ਓਕੇ। ਹੂੰ ਬਿਲਕੁਲ ਬਿਲਕੁਲ।
ਤਾਂ ਦੋ ਹਜ਼ਾਰ ਦੇ ਵਿੱਚ ਤੁਹਾਨੂੰ ਫੁੱਲ ਕੰਟਰੋਲ ਬਾਈ, ਓਰੀਜਨਲ ਵਾਂਗੂ।
ਹੂੰ
ਕੱਲੀ ਕੈਮਰਾ ਕੁਆਲਿਟੀ ਐਂਡਰਾਇਡ ਫੋਨ ਨਾਲ ਦੀ ਹੋਊਗੀ। ਆਪਾਂ ਐਵੇਂ ਕਹਿ ਦਈਏ ਵੀ ਕੱਲ ਨੂੰ ਬਾਈ ਆਈਫੋਨ ਇਹ ਇਹ ਕਰ ਲਓ ਨਾ ਵੀ ਕੈਮਰਾ ਐਚ ਡੀ ਕੈਮਰਾ ਨਹੀਂ ਹੋਣਾ।
ਓਕੇ, ਹਾਂ। ਹੂੰ
ਕੈਮਰਾ ਮਤਲਬ ਜਿਹੜੀ ਕੈਮਰੇ ਕਲੀਅਰਟੀ ਆ ਉਹ ਐਂਡਰਾਇਡ ਫੋਨ 'ਚ ਨਹੀਂ ਉਹ। ਦੋ ਹਜ਼ਾਰ 'ਚ ਤੁਹਾਨੂੰ ਕੈਮਰਾ ਦੇ ਐਂਡਰਾਇਡ ਦੇ ਕੇ ਤੋਰਾਂਗੇ, ਡਬਲ ਕੈਮਰਾ ਡਬਲ ਬੈਟਰੀ ਦੇ ਨਾਲ ਆ, ਠੀਕ ਹੈ ਜੀ। ਤੇ ਬਾਕੀ ਬਾਈ ਅਸੈਸਰੀ ਸਾਰੀ ਮਿਲ ਜੂ ਤੁਹਾਨੂੰ। ਦੇਖ, ਕੱਲੀ ਕੱਲੀ ਚੀਜ਼ ਦਿਖਾਉਣ ਲੱਗੇ ਤਾਂ ਆਪਾਂ ਨੂੰ ਵੀਡੀਓ ਬਾਈ ਲੈਂਥ ਬਣ ਜੂ ਹੁਣ।
ਹੂੰ ਇਹ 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 ਆਪਣੇ ਸਟੈਂਡ ਨੇ ਜੀ, ਕੈਮਰਾ ਸਟੈਂਡ,
ਹਾਂ, ਜਿਹੜੇ ਵੀ ਇਹਨੂੰ ਰਿੰਗ ਲਾਈਟ ਚਾਹੀਦੀ ਆ, ਰਿੰਗ ਲਾਈਟ ਦਸ ਇੰਚੀ ਮਿਲ ਜੂ, ਅਠਾਰਾਂ ਇੰਚੀ ਮਿਲ ਜੂ ਵਿਦ ਰਿਮੋਟ ਕੰਟਰੋਲ ਦੇ ਨਾਲ। ਜਿਵੇਂ ਆਹ ਰਿੰਗ ਲਾਈਟ ਤੁਸੀਂ ਦੇਖ ਰਹੇ ਹੋ, ਇਹ ਅਠਾਰਾਂ ਇੰਚੀ ਆ, ਠੀਕ ਹੈ ਨਾ?
ਜਿਵੇਂ ਰਾਤ ਬਰਾਤੇ ਕਿਸੇ ਬਲੌਗਰ ਨੇ ਵੀਡੀਓ ਬਣਾਉਣੀ ਨੇ, ਚਾਹੇ ਆਪਾਂ ਘਰੇ ਰੀਲਾਂ ਬਣਾਉਣੀਆਂ ਨੇ, ਆਮ ਹੀ ਬਣਦੀਆਂ ਨੇ, ਹਨਾ?
ਹਾਂ, ਵੀਡੀਓ, ਹਾਂ, ਇਹਦੀ ਲਾਈਟ ਵੀ ਬਹੁਤ ਜ਼ਿਆਦਾ ਨਾ ਬਾਈ।
ਓਕੇ।
ਇੱਕ ਮੇਨ ਗੱਲ ਇਹ ਵੀ ਆ, ਰਿਮੋਟ ਕੰਟਰੋਲ ਆ ਬਾਈ, ਤੇ ਜਿਹੜਾ ਟ੍ਰਾਈਪੋਡ ਸੱਤ ਫੁੱਟ ਦਾ ਟ੍ਰਾਈਪੋਡ ਮਿਲ ਜੂ ਨਾਲ, ਠੀਕ ਹੈ ਨਾ?
ਹੂੰ ਓਕੇ।
ਉਹ ਫ੍ਰੀ ਆ। ਉਹਦੇ ਨਾਲ ਵੀ ਸੱਤ ਸੌ ਰੁਪਏ ਦੇ ਵਿੱਚ ਸੋਹਣੀ ਰਿੰਗ ਲਾਈਟ ਨਾਲ ਟ੍ਰਾਈਪੋਡ ਫ੍ਰੀ ਆ। ਇਹ ਰਿੰਗ ਲਾਈਟ ਦੇ ਨਾਲ ਟ੍ਰਾਈਪੋਡ ਇਹਦੇ ਨਾਲ ਫ੍ਰੀ ਆ।
ਹੂੰ
ਤੇ ਟ੍ਰਾਈਪੋਡ ਵੀ ਜਿਹੜਾ ਜਿਹੜਾ ਵੀ ਲੈਣਾ, ਐਲੂਮੀਨੀਅਮ ਚ ਲੈਣਾ, ਉਹ ਵੀ ਮਿਲ ਜੂਗਾ, ਠੀਕ ਹੈ।
ਠੀਕ ਹੈ ਜੀ।
ਤੇ ਬਾਕੀ ਅਸੈਸਰੀ ਜਿਹੜੇ ਕੋਈ ਸਪੀਕਰ ਵੱਡੇ ਚਾਹੀਦੇ, ਡਿਸਕ ਵਗੈਰਾ ਆ ਆ ਗਈ, ਬਾਰ ਆ ਗਈ, ਠੀਕ ਹੈ ਨਾ? ਇਹ ਚੀਜ਼ ਆਈਟਮ ਸਾਰੀ ਮਿਲ ਜੂ। ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੈ, ਇੱਕ ਵਾਰੀ ਕਾਲ ਜ਼ਰੂਰ ਕਰਿਓ। ਤੇ ਬਾਕੀ ਇੱਕ ਫੋਨਾਂ ਦਾ ਕਰਵਾ ਦਈਏ, ਹਨਾ, ਦਿਖਾ ਦਈਏ ਬਾਈ ਉੱਪਰ।
ਹਾਂ, ਤੇ ਉਸਤਾਦ ਹੋਰ ਵੀ ਤੁਹਾਡੇ ਲਵੇ, ਜਿਵੇਂ ਇੱਧਰਲੇ ਪਾਸੇ ਮੈਮੋਰੀ ਕੈਮਰਾ ਤੇ ਬਾਈ ਹੋਰਾਂ ਲਵੇ ਕਵਰ ਵੀ ਜਿਵੇਂ ਕਹਦੀ ਇੰਨੇ ਕ ਪਏ ਨੇ ਵੀ ਯਾਰ ਤੁਸੀਂ ਜਿਹੜਾ ਵੀ, ਹਨਾ?
ਆਈ ਆਈਫੋਨ ਦੇ ਜਿੰਨੇ ਪ੍ਰੀਮੀਅਮ ਕਵਰ ਚਾਹੀਦੇ ਆ ਬਾਈ, ਯੂਐਸ ਫੁੱਲ ਹੋ ਗਿਆ, ਨਿੰਮੀ ਹੋ ਗਿਆ, ਥ੍ਰੀ ਲੇਅਰ ਟਰਾਂਸਪੇਰੈਂਟ ਹੋ ਗਿਆ, ਠੀਕ ਹੈ ਨਾ?
ਹਾਂਜੀ। ਹੂੰ
ਜਿਹੜੇ ਵੀ ਕਵਰ ਦੀ ਲੋੜ ਆ, ਆਈਫੋਨ ਵਾਲੇ ਵੀਰ ਜਦੋਂ ਮਰਜ਼ੀ ਆ ਜੇ ਤੇ ਉਹਨੂੰ ਇੱਕ ਤੋਂ ਇੱਕ ਵੈਰਾਈਟੀ ਦੇਵਾਂਗੇ ਇਹਦੇ ਵਿੱਚ।
ਓਕੇ,
ਹਾਂਜੀ ਹਾਂ, ਤੇ
ਠੀਕ ਹੈ ਜੀ। ਤੇ ਉਦਾਂ ਜੀ ਫੋਨਾਂ ਦਾ ਵੀ ਤੁਸੀਂ ਕੰਮ ਕਰਦੇ ਹੋ, ਮਤਲਬ ਪੁਰਾਣੇ ਨਵੇਂ ਖਰੀਦਣੇ ਵੇਚਣੇ?
ਹਾਂ ਬਾਈ, ਹਾਂ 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 ਐਪਲ ਦਾ ਫੋਨ, ਐਂਡਰਾਇਡ ਫੋਨ ਜੇ ਕਿਸੇ ਵੀਰ ਨੇ ਵੇਚਣਾ, ਉਹ ਵੀ ਵੇਚ ਕਰ ਸਕਦਾ।
ਓਕੇ। ਹਾਂਜੀ। ਓਕੇ।
ਜਿਹੜਾ ਖਰੀਦਣਾ ਚਾਹੁੰਦਾ, ਠੀਕ ਹੈ ਨਾ, ਉਹ ਵੀ ਵੇਚ ਕਰ ਸਕਦਾ। ਬਾਕੀ ਗਈ ਰਹੀ ਗੱਲ, ਅਗਲਾ ਕਹਿੰਦਾ ਵੀ ਆਪਾਂ ਯਾਰ ਬਾਈ ਆ ਬਜਾਜ ਕਾਰਡ ਵਾਲਾ ਸਿਸਟਮ, ਉਹ ਵੀ ਹੋ ਜੂ ਬਾਈ।
ਹੂੰ ਹੂੰ
ਜੇ ਕਿਸੇ ਵੀਰ ਨੇ ਫੋਨ ਲੈਣਾ, ਸੈਕਿੰਡ ਹੈਂਡ ਫੋਨ ਲੈਣਾ, ਮੰਨ ਲਓ ਵਧੀਆ ਕੰਡੀਸ਼ਨ 'ਚ ਹੈ ਤੇ ਚਾਰ ਪੈਸੇ ਵਧੀਆ ਲਾਉਣੇ ਆ ਉਹਨੂੰ, ਯਾਰ ਐਂ ਹੁੰਦਾ ਵੀ ਮੈਂ ਇੰਨੇ ਪੈਸੇ ਇਕੱਠੇ ਕਿਵੇਂ ਲਾਵਾਂ, ਵੀ ਮੈਂ ਸੈਲਰੀ ਸੈਲਰੀ ਬੇਸ ਬੰਦੇ ਬਹੁਤ ਹੁੰਦੇ ਨੇ ਬਾਈ, ਵੀ ਸੈਲਰੀ ਦਸ ਹਜ਼ਾਰ ਆ ਰਹੀ ਹੈ, ਮੈਂ ਉਹ 'ਚੋਂ ਦੋ ਹਜ਼ਾਰ ਰੁਪਏ ਕਿਸ਼ਤ ਕਟਾ ਦੂੰਗਾ, ਪੱਚੀ ਸੌ, ਤਾਂ ਆਪਣੇ ਨਾਲ ਉਹ ਵੀ ਕਰ ਸਕਦੇ ਨੇ ਵੀਰ ਕੰਟੈਕਟ।
ਹਾਂਜੀ। ਹੂੰ ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ। ਹੂੰ ਹੂੰ
ਤੇ ਬਜਾਜ ਕਾਰਡ ਤੇ ਵੀ ਆਪਾਂ ਕਿਸ਼ਤਾਂ ਵਾਲਾ ਵੀ ਕੰਮ ਕਰਵਾ ਦਿਆਂਗੇ, ਕੋਈ ਦਿੱਕਤ ਨਹੀਂ।
ਓਕੇ, ਯਾਨੀ ਕਿ ਬਹੁਤ ਫੈਸਿਲਿਟੀਆਂ ਇੱਥੋਂ ਆ ਕੇ ਹਰ ਇੱਕ ਮਨ ਦੀ ਰੀਝ ਪੂਰੀ ਹੋਊ।
ਹਾਂਜੀ ਹਾਂ ਬਾਈ, ਜੇ ਹਾਂ ਜਿਹੜਾ ਵੀ ਵੀਰ ਕੋਈ ਵੀ ਚੀਜ਼ ਲੈਣੀ ਚਾਹੁੰਦਾ, ਠੀਕ ਹੈ ਨਾ, ਪਹਿਲੀ ਗੱਲ ਤਾਂ ਇਹ ਹੁੰਦਾ ਵੀ ਆਪਣੀ ਲੈਣ ਜਾ ਸਕਦਾ, ਏਅਰਪੋਰਟ ਲੈਣ ਜਾਵਾਂਗੇ ਜਾਂ ਇਹ ਵਾਚ ਲੈਣ ਜਾਵਾਂਗੇ, ਵੀ ਪੈਸੇ ਵਾਲੇ ਕੀ ਗੱਲ ਬਾਤ ਆ।
ਹੂੰ ਹੂੰ ਹੂੰ
ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ, ਜਿਹਾ ਤੁਹਾਡਾ ਇਹੋ ਵੀ ਜੇ ਭਾਰ ਚੱਲਦੀ ਆ, ਤੁਹਾਨੂੰ ਉਹੀ ਆਈਟਮ ਦੇ ਕੇ ਚੱਲੋਗੇ, ਪਰ ਆਈਟਮ ਚੰਗੀ ਹੋ, ਪੇਮੈਂਟ ਤੁਹਾਡੀ ਓਨੀ ਹੈ ਵੀ ਜਿੰਨਾ ਕੁ ਤੁਸੀਂ ਝੱਲ ਸਕਦੇ ਹੋ, ਠੀਕ ਹੈ ਨਾ।
ਹਾਂਜੀ ਬਿਲਕੁਲ ਬਿਲਕੁਲ ਜੀ। ਹੂੰ
ਤੇ ਬਾਕੀ ਜੇ ਗੱਲ ਕਰੀਏ ਫੋਨਾਂ ਦੀ, ਫੋਨ ਆਪਾਂ ਇੱਕ ਵਾਰੀ ਚੈੱਕ ਕਰਵਾ ਦਿੰਦੇ ਆ, ਠੀਕ ਹੈ।
ਆ ਜੀ। ਹੂੰ
ਤੇ ਹਾਂ
ਵੀ ਸੱਜਣੋ, ਅੱਜ ਤੁਹਾਨੂੰ ਸੈੱਟ ਦਿਖਾਉਣੇ ਆ ਬਾਈ ਹੋਰਾਂ ਲਵੇ ਵੀ ਕਿੱਦਾਂ ਦੇ ਹੁੰਦੇ ਆ, ਕੀ ਰੇਟ ਦੇ ਵਿੱਚ ਮਿਲ ਜਾਂਦੇ ਆ, ਹਨਾ, ਤੇ ਕਿਹੜੀ ਕਿਹੜੀ ਬਾਈ ਹੋਰੀ ਜਿਵੇਂ ਕਹਿ ਦਈਏ ਵੀ ਆਫਰ ਵੀ ਦੇ ਦਿੰਦੇ ਆ ਕਈ ਵਾਰੀ। ਤੇ ਫੁੱਲ ਡਿਟੇਲ ਦੇ ਵਿੱਚ ਆਪਾਂ ਬਾਈ ਲਵੀ ਨੂੰ ਪੁੱਛਦੇ ਆ। ਤੇ ਦੱਸਿਓ ਲਵੀ ਵੀਰੇ ਇਹਨਾਂ ਬਾਰੇ ਕੀ ਗੱਲਬਾਤ।
ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ ਕੋਲ ਬਾਈ ਜਿਵੇਂ ਤੁਹਾਨੂੰ ਪਹਿਲਾਂ ਤੋਂ ਪਤਾ ਹਨਾ, ਅਸੈਸਰੀ ਚੱਲ ਰਹੀ ਸੀਗੀ ਪਿਛਲੇ ਛੇ ਮਹੀਨੇ ਤੋਂ ਰੈਗੂਲਰ, ਜਿਹਦੇ 'ਚ ਅਸੀਂ ਹੋਲਸੇਲ ਵੀ ਕਰ ਰਹੇ ਸੀ ਤੇ ਰਿਟੇਲ ਵੀ ਕਰ ਰਹੇ ਸੀ, ਠੀਕ ਹੈ।
ਹਾਂਜੀ। ਹੂੰ ਜੀ ਜੀ।
ਆਪਾਂ ਨੂੰ ਕੋਈ ਇਹਦੀ ਜ਼ਿਆਦਾ ਲੋੜ ਤਾਂ ਹੈ ਨਹੀਂ ਸੀ ਹਨਾ ਕਰਨ ਦੀ, ਕਿਉਂਕਿ ਸਾਡਾ ਉੱਥੇ ਸੈੱਟ ਚੱਲੇ। ਵਿੱਚ ਭਰਾਵਾਂ ਦੇ ਬਹੁਤ ਦੇ ਮੈਸੇਜ ਆਏ, ਕਹਿੰਦੇ ਵੀ ਆਈਫੋਨ ਦਾ ਕਰੋ। ਅਸੀਂ ਤਿੰਨ ਦਿਨ ਪਹਿਲਾਂ ਆਈਫੋਨ ਲਿਆ ਕੇ ਸਟਾਰਟ ਕਰਿਆ ਕੰਮ।
ਹੂੰ
ਆਈਫੋਨਾਂ ਦੇ ਨਾਲ ਹੀ ਐਂਡਰੋਇਡ ਵਾਲਿਆਂ ਦੀ ਇਦੋਂ ਵੱਧ ਗਈ ਡਿਮਾਂਡ।
ਹੂੰ
ਫਿਰ ਅਸੀਂ ਐਂਡਰੋਇਡ ਤੇ ਆਈਫੋਨ ਦੋਨੇ ਇਕੱਠੇ ਸੈਕਿੰਡ ਹੈਂਡ, ਸਿਰਫ ਸੈਕਿੰਡ ਹੈਂਡ, ਜਿਹਦੇ ਵਿੱਚ ਕਿ ਪੱਚੀ ਸੌ, ਤਿੰਨ ਹਜ਼ਾਰ ਰੁਪਏ, ਚਾਰ ਤਿੰਨ ਹਜ਼ਾਰ, ਪੈਂਤੀ ਸੌ ਮੰਨ ਕੇ ਚਲੋ ਵੀ ਇੰਨੇ ਕਿਤੇ ਵਧੀਆ ਫੋਨ ਮਿਲ ਜੂ ਤੁਹਾਨੂੰ ਐਂਡਰੋਇਡ, ਠੀਕ ਹੈ।
ਓਕੇ, ਠੀਕ ਹੈ ਜੀ।
ਚਾਰ ਚੌਂਟ ਲੈ ਲਓਗੇ, ਅੱਡ ਅੱਡ ਰੇਂਜ ਆ, ਬਹੁਤ ਵੈਰਾਈਟੀ ਮਿਲ ਜੂ ਤੁਹਾਨੂੰ। ਡੇਲੀ ਸਟਾਕ ਨਵਾਂ ਆਉਂਦਾ ਗਾ। ਤੇ ਆਈਫੋਨ ਲੈਣਾ ਸਿਕਸ ਐਸ ਆਈਫੋਨ, ਜਿਵੇਂ ਹੋਰ ਹੋਏ ਸਿਕਸ ਐਸ ਪਲੱਸ, ਸਾਰੇ ਪੰਤਾਲੀ ਸੌ ਪੰਜ ਹਜ਼ਾਰ ਤੋਂ ਆਈਫੋਨ ਸਟਾਰਟ ਹੋ ਜਾਂਦਾ।
ਓਕੇ, ਹਾਂਜੀ।
ਵੱਡੇ ਲੈ ਲਿਓ, ਛੋਟੇ ਲੈ ਲਿਓ, ਕਿੱਟਾਂ ਵੀ ਆਉਂਦੀਆਂ ਰਹਿੰਦੀਆਂ, ਡੇਲੀ ਸਟਾਕ।
ਹੂੰ
ਬਾਕੀ ਇੰਸਟਾਗ੍ਰਾਮ ਤੇ ਪੇਜ ਅਪਡੇਟ ਕਰਦੇ ਰਹਿੰਦੇ ਆ।
ਠੀਕ ਹੈ ਜੀ।
ਬਾਕੀ ਮੇਨ ਗੱਲ ਬਾਈ, ਬਰਨਾਲੇ ਦੇ ਚਾਲੀ ਕਿਲੋਮੀਟਰ ਸਕੁਏਅਰ ਏਰੀਆ ਦੇ ਵਿੱਚ, ਠੀਕ ਹੈ, ਜੇ ਕਿਸੇ ਵੀ ਭਰਾ ਨੇ ਕਿਸ਼ਤਾਂ ਤੇ ਲੈਣਾ ਫੋਨ, ਕਿਸ਼ਤਾਂ ਤੇ ਵੀ ਮਿਲ ਜੂ, ਠੀਕ ਹੈ, ਆਸਾਨ ਕਿਸ਼ਤਾਂ ਤੇ ਬਜਾਜ ਕਾਰਡ ਦੇ ਉੱਪਰ।
ਹੂੰ ਹੂੰ ਓਕੇ। ਇਹ ਨਵਾਂ ਹੋਊਗਾ ਕਿ ਪੁਰਾਣਾ ਹੋਊਗਾ?
ਕਿਹੜੇ ਫੋਨ?
ਕਿਸ਼ਤਾਂ ਤੇ ਸੈਕਿੰਡ ਦੇ ਉੱਪਰ ਮਤਲਬ।
ਸੈਕਿੰਡ ਹੈਂਡ ਜੀ, ਸੈਕਿੰਡ ਹੈਂਡ ਦਾ ਬਹੁਤ ਵੀ ਨਹੀਂ ਹੁੰਦਾ, ਪਰ ਅਸੀਂ ਕਰਕੇ ਦਵਾਂਗੇ, ਠੀਕ ਹੈ ਜੀ, ਆਸਾਨ ਕਿਸ਼ਤਾਂ ਤੇ ਜਿਹੜਾ ਮਰਜ਼ੀ ਆਈਫੋਨ ਲਿਓ, ਪਰ ਚਾਲੀ ਕਿਲੋਮੀਟਰ ਸਕੁਏਅਰ ਏਰੀਏ ਅੰਦਰ ਤੁਹਾਡਾ ਜਿਹੜਾ ਹੋਣਾ ਚਾਹੀਦਾ ਹਨਾ ਬਰਨਾਲੇ ਦੇ ਵਿੱਚੋਂ।
ਓਕੇ, ਠੀਕ ਹੈ ਜੀ। ਹੂੰ ਠੀਕ ਹੈ ਜੀ।
ਜਿਵੇਂ ਕਿ ਹੁਣ ਤੁਹਾਨੂੰ ਮੈਂ ਦਿਖਾਦਾ ਬਾਈ ਫੋਨ, ਸੈਮਸੰਗ ਦੇ ਆਪਣੇ ਕੋਲ ਆ ਜਾਂਦਾ ਸੈਕਿੰਡ ਹੈਂਡ, ਸੈਮਸੰਗ ਦੇ ਵਿੱਚ ਮਿਲ ਜੂਗਾ, ਵੀਵੋ ਦੇ ਵਿੱਚ ਮਿਲ ਜੂ, ਰੈਡਮੀ ਦੇ ਮਿਲ ਜਾਣਗੇ, ਵਨ ਪਲੱਸ ਦੇ ਮਿਲ ਜਾਣਗੇ, ਠੀਕ ਹੈ।
ਹੂੰ ਜੀ।
ਹੁਣ ਅਲੱਗ-ਅਲੱਗ ਤਰ੍ਹਾਂ ਦੇ ਸੈੱਟ ਮਿਲਣਗੇ, ਰੇਟ ਬਹੁਤ ਜੈਨੂਇਨ ਰਹਿਣ ਵਾਲੇ ਆ ਡੇਲੀ। ਜਿਵੇਂ ਹੁਣ ਅੱਜ ਮੈਂ ਤੁਹਾਨੂੰ ਕੋਈ ਸਟਾਕ ਦੱਸਦਾ, ਮੈਂ ਚਾਰ ਸੈੱਟਾਂ ਦੇ ਰੇਟ ਬੋਲਦਾ, ਕੱਲ੍ਹ ਨੂੰ ਨਹੀਂ ਰਹਿੰਦੇ ਜੀ, ਠੀਕ ਹੈ ਨਾ?
ਹਾਂ।
ਕੱਲ੍ਹ ਨੂੰ ਨਵਾਂ ਸਟਾਕ ਅਪਡੇਟ ਹੁੰਦਾ ਰਹਿੰਦਾ। ਸੋ ਇਸੇ ਲਈ ਕਹਿ ਰਿਹਾ ਵੀਰੇ, ਬ੍ਰਾਂਡ ਤਿੰਨ ਸੌ ਉਨਾਸੀ ਸਟੋਰ ਦਾ ਪੇਜ ਬਣਿਆ ਹੋਇਆ, ਠੀਕ ਆ, ਬਰਨਾਲਾ, ਬ੍ਰਾਂਡ ਤਿੰਨ ਸੌ ਉਨਾਸੀ ਸਟੋਰ ਬਰਨਾਲਾ, ਉਹ 'ਤੇ ਤੁਸੀਂ ਜਾ ਕੇ ਸਾਡੇ ਕੋਲ ਸਾਡੇ ਡੇਲੀ ਅਪਡੇਟ ਨਵੀਂ ਦੇਖ ਸਕਦੇ ਹੋ, ਜਿਸ 'ਚ ਕਿ ਜਿਹੜਾ ਵੀ ਫੋਨ ਹੁੰਦਾ ਸੀ ਰੇਟ ਦੇ ਨਾਲ ਡੇਲੀ ਸਟੋਰੀ ਵੀ ਲੱਗਦੀ ਹੈ ਤੇ ਵੀਡੀਓ ਵੀ ਪਾਈ ਜਾਂਦੀ ਹੈ, ਠੀਕ ਹੈ।
ਹੂੰ ਓਕੇ, ਜਿਹੜਾ ਵੀ ਮਤਲਬ ਪੀਸ ਆਉਂਦਾ ਉਹਦੀ ਤੁਸੀਂ ਰੋਜ਼ਾਨਾ ਸਟੋਰੀਆਂ ਲਾਉਣੇ ਹੋ?
ਹਾਂ, ਰੋਜ਼ਾਨਾ ਸਟੋਰੀ ਲਾਉਣੇ ਆ।
ਹੂੰ
ਬਾਕੀ ਵੀਰੇ ਗੱਲਾਂ ਦੋ ਹੁੰਦੀਆਂ ਅੱਜ ਕੱਲ੍ਹ, ਮੈਂ ਪਹਿਲਾਂ ਵੀਡੀਓ ਦੇ ਵਿੱਚ ਕਲੀਅਰ ਕਰਦਾ, ਬਾਹਲੀ ਲੰਬੀ ਵੀਡੀਓ ਲੈ ਕੇ ਨਹੀਂ ਜਾਂਦੇ।
ਹੂੰ
ਫੋਨ ਜਿਵੇਂ ਹੁਣ ਬਾਰਾਂ ਪ੍ਰੋ ਦੀ ਸਭ ਤੋਂ ਵੱਧ ਡਿਮਾਂਡ ਚੱਲ ਰਹੀ ਆ, ਬਾਰਾਂ ਪ੍ਰੋ ਦੋ ਫੋਨ ਆਏ ਵੇ ਆ ਜੀ ਆਪਣੇ ਕੋਲ, ਠੀਕ ਹੈ।
ਜੀ। ਹੂੰ
ਅੱਜ ਕੱਲ੍ਹ ਰੇ ਸੀਲਡ ਦਾ ਸੈੱਟ ਹਰ ਇੱਕ ਹੀ ਦੇ ਦਿੰਦਾ। ਪਹਿਲੀ ਗੱਲ ਤਾਂ ਬਾਕਸ ਨਹੀਂ ਮਿਲਦਾ ਆਪਣੇ ਕੋਲ, ਬਾਕਸ ਵਾਲੇ ਫੋਨ ਵੀ ਮਿਲਣਗੇ ਤੁਹਾਨੂੰ। ਅੱਜ ਕੱਲ੍ਹ ਚੀਜ਼ ਚੱਲਦੀ ਹੈ ਵੀਰੇ ਕੰਡੀਸ਼ਨ ਦੇ ਹਿਸਾਬ ਨਾਲ। ਆਹ ਗੋਲਡਨ ਕਲਰ ਦੇ ਵਿੱਚ ਬਾਰਾਂ ਪ੍ਰੋ ਆਇਆ ਵਾ, ਮਾਈਨਰ ਸਕ੍ਰੈਚ ਵੀ ਨਹੀਂ ਹੈਗਾ ਫੋਨ ਦੇ ਉੱਪਰ। ਇੱਕ ਸੌ ਅਠਾਈ ਜੀ ਬੀ ਆ, ਨੜਿੰਨਵੇਂ ਪਰਸੈਂਟ ਬੈਟਰੀ ਹੈਲਥ ਆ, ਇੱਕ ਸੌ ਅਠਾਈ ਜੀ ਬੀ ਆ, ਵਿਦ ਬਾਕਸ ਆ, ਠੀਕ ਹੈ ਨਾ ਜੀ?
ਓਕੇ। ਹੂੰ ਜੀ। ਹਾਂਜੀ।
ਤੇ ਪ੍ਰਾਈਸ ਸਾਰੇ ਸੈੱਟਾਂ ਦੇ ਅੱਡ ਅੱਡ ਰਹਿਣਗੇ, ਕੰਡੀਸ਼ਨ ਦੇ ਹਿਸਾਬ ਨਾਲ ਪ੍ਰਾਈਸ ਰਹਿਣਗੇ। ਚੌਦਾਂ ਮਿਲ ਜੂਗਾ ਬਾਕਸ ਵਾਲਾ ਇੰਡੀਅਨ ਸੈੱਟ, ਠੀਕ ਹੈ ਜੀ, ਗਾਰੰਟੀ ਦੇ ਵਿੱਚ ਵੀ ਆ ਜਾਂਦੇ ਸੈੱਟ। ਬਾ ਆਉਣਾ ਕਿੱਥੇ ਤੁਹਾਨੂੰ ਪਤਾ ਹੀ ਆ। ਹੁਣ ਤੇਰਾਂ ਦੀ ਸਟਾਰਟਿੰਗ ਤੁਹਾਨੂੰ ਦੱਸ ਦਈਏ ਵੀਰੇ, ਚੌਂਤੀ ਹਜ਼ਾਰ ਪੰਜ ਸੌ ਰੁਪਏ ਤੋਂ ਸੀਲਡ ਸੈੱਟ ਦੀ ਸਟਾਰਟਿੰਗ ਹੋ ਜੂ।
ਓਕੇ।
ਸੀਲਡ ਸੈੱਟ ਦੀ ਸਟਾਰਟਿੰਗ ਚੌਂਤੀ ਹਜ਼ਾਰ ਪੰਜ ਸੌ ਰੁਪਏ ਤੋਂ ਹੋ ਜੂਗੀ।
ਹੂੰ
ਜਿਵੇਂ ਆਹ ਪਿਆ ਆਪਣੇ ਕੋਲ ਤੇਰਾਂ, ਠੀਕ ਹੈ, ਇਹਦੀ ਸਟਾਰਟਿੰਗ ਚੌਂਤੀ ਹਜ਼ਾਰ ਪੰਜ ਸੌ ਤੋਂ ਹੋ ਜੂ। ਸੀਲਡ ਦੀ ਹੰਡਰਡ ਪਰਸੈਂਟ ਰੇਟ ਦੀ ਗਾਰੰਟੀ ਹੋ, ਜਿੱਥੇ ਮਰਜ਼ੀ ਭੱਜੇ ਜਾਇਓ, ਹੰਡਰਡ ਇੱਕ ਸੌ ਅਠਾਈ ਜੀ ਬੀ।
ਓਕੇ, ਇਹ ਸੈੱਟ ਵੀਰੇ ਆਪਣੇ ਸਾਰੇ ਸੀਲਡ ਹੀ ਹੋਣਗੇ?
ਸਰ ਵੀਰੇ ਜੋ ਵੀ ਹੋਊਗਾ, ਦੇਖੋ ਕੱਲਾ ਸੀਲਡ ਜੇ ਮੈਂ ਕਹੀ ਜਾਵਾਂ, ਕਿਉਂਕਿ ਅਸੀਂ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ ਸੀਲਡ ਦੀ, ਪਰ ਹਰ ਇੱਕ ਸੈੱਟ ਸੀਲਡ ਨਹੀਂ ਆਉਂਦਾ, ਕਿਉਂਕਿ ਜਿਹੜੇ ਆਪਾਂ ਕਸਟਮਰ ਤੋਂ ਕੱਟਦੇ ਹਾਂ ਉਹ ਹਰ ਇੱਕ ਸੈੱਟ ਸੀਲਡ ਨਹੀਂ ਹੁੰਦਾ, ਕਿਉਂਕਿ ਕਿਸੇ ਦਾ ਕੋਈ ਚੇਂਜ ਹੁੰਦਾ, ਉਹ ਉਹੋ ਜਿਹਾ ਰੇਟ ਡਿਪੈਂਡ ਕਰਦਾ, ਉਹ ਚੀਜ਼ ਦਾ ਰੇਟ ਘੱਟ ਜਾਂਦਾ, ਠੀਕ ਹੈ।
ਹਾਂ। ਹੂੰ ਹਾਂਜੀ। ਹੂੰ ਓਕੇ
ਤੇ ਬਾਕੀ ਜਿਵੇਂ ਜੈਨੂਅਨ ਨਾਲ ਪਾਰਟ ਵਾਲੇ ਵੀ ਆ ਜਾਂਦੇ, ਉਹ ਤਾਂ ਸੀਲਡ ਹੀ ਹੁੰਦਾ ਲਗਭਗ ਜ਼ਿਆਦਾ।
ਓਕੇ ਓਕੇ।
ਅਸੀਂ ਇੱਕ ਹੋਰ ਮੇਨ ਚੀਜ਼ ਜਿਹੜੀ ਕੱਟ ਕੇ ਲਾਉਣ ਵਾਲੀ ਆ ਮੂਹਰੇ ਵਿੱਚ, ਬਾਜ਼ਾਰ ਦੇ ਵਿੱਚ ਕੀ ਚੱਲ ਰਿਹਾ?
ਹੂੰ
Battery boost.
ਹੂੰ
ਸਭ ਤੋਂ ਵੱਧ ਚੱਲ ਰਿਹਾ ਬੈਟਰੀ ਬੂਸਟ। ਅਸੀਂ ਜੇ ਸਾਡੇ ਕੋਲ ਬਾਹਰੋਂ ਵੀ ਫੋਨ ਆਵੇ, ਅਸੀਂ ਪਹਿਲਾਂ ਚੈੱਕ ਕਰਦੇ ਹਾਂ। ਬੈਟਰੀ ਬੂਸਟ ਸਾਡੇ ਕੋਲੋਂ ਇੱਕ ਵੀ ਫੋਨ ਦੀ ਨਹੀਂ ਮਿਲਣੀ ਆਈਫੋਨ ਦੀ। ਨਹੀਂ ਕਿ ਇਹ ਬੈਟਰੀ ਹੁੰਦੀ ਆ ਸਰਵਿਸ ਤੇ ਤਿੰਨ ਚਾਰ ਪਰਸੈਂਟ, ਪੰਜ ਦਸ ਪਰਸੈਂਟ ਚੱਕ ਕੇ, ਠੀਕ ਆ, ਛਿਆਸੀ ਸੱਤ ਤੇ ਦੇ ਦਿੰਦੇ ਆ। ਸਾਡੇ ਕੋਲ ਇੱਕ ਵੀ ਫੋਨ ਦੀ ਬੈਟਰੀ ਬੂਸਟ ਨਹੀਂ ਮਿਲੂ। ਜਿਹੜੇ ਦੀ ਸਰਵਿਸ ਆ, ਸਰਵਿਸ ਤੇ ਦਵਾਂਗੇ ਅਸੀਂ। ਬੈਟਰੀ ਵੀ ਚੇਂਜ ਨਹੀਂ ਕਰਾਉਂਦੇ। ਜਦੋਂ ਕਸਟਮਰ ਨੇ ਫੋਨ ਲੈ ਲਿਆ, ਫੇਰ ਕਰਵਾ ਕੇ ਦਿੰਦੇ ਆ, ਜੇ ਅਗਲੇ ਦੀ ਅਗਲੇ ਨੇ ਕਰਵਾਉਣੀ ਆ, ਠੀਕ ਆ।
ਜੇ ਅਗਲਾ ਕਹੂਗਾ ਤਾਂ ਉਹ ਵੀ।
ਹਾਂ, ਜੇ ਹੁਣ ਇਲੈਵਨ ਆਇਆ ਵੀਰੇ, ਠੀਕ ਆ, ਇਲੈਵਨ ਹੰਡਰਡ ਪਰਸੈਂਟ ਸੀਲਡ ਆ, ਇੰਡੀਅਨ ਸੈੱਟ ਆ, ਬਾਕਸ ਨਾਲ ਆ, ਠੀਕ ਆ।
ਓਕੇ। ਹੂੰ
ਇਹ ਫੋਨ ਸਾਰਾ ਸੀਲਡ ਆ ਜੀ, ਠੀਕ ਹੈ ਨਾ।
ਠੀਕ ਹੈ।
ਹੁਣ ਅਸੀਂ ਸੀਲਡ ਕੱਢਿਆ, ਸਰਵਿਸ ਤੇ ਬੈਟਰੀ ਆ।
ਹੂੰ
ਅੱਜ ਇਹਦੀ ਬੈਟਰੀ ਹੈਲਥ ਸਰਵਿਸ ਤੇ ਸਤੱਤਰ ਅਠੱਤਰ ਹੋਊਗੀ। ਕਰਾਉਣ ਨੂੰ ਇਹਦੀ ਅਸੀਂ ਸੀਲ ਚੇਂਜ ਕਰਾ ਕੇ ਵੇਚਦੀ ਹੈ ਨਾ।
ਹੂੰ
ਹੁਣ ਇੱਕ ਪਾਸੇ ਅਸੀਂ ਕਸਟਮਰ ਤੋਂ ਇਦਾਂ ਹੀ ਕੱਟਿਆ, ਇਹ ਅਸੀਂ ਉਦੋਂ ਕਰਾਵਾਂਗੇ ਜਦੋਂ ਅਗਲੇ ਨੇ ਲੈ ਲਿਆ ਆ। ਹੁਣ ਬੈਟਰੀ ਮੈਸੇਜ ਅਗਲੇ ਦੀ ਕਰਾਈ ਵੀ ਆ, ਪਰ ਆਪਾਂ ਨੂੰ ਨਾ ਪਤਾ ਕਿੱਦਾਂ ਦੀ ਕਰਾਈ ਵੀ ਆ। ਅਸੀਂ ਤਸੱਲੀ ਕਰਕੇ ਅਗਲੇ ਨੂੰ ਫੇਰ ਦਿੰਦੇ ਆ ਚੀਜ਼, ਜੋ ਵੀ ਹੋਊ ਪਹਿਲਾਂ ਅਗਲੇ ਨੂੰ ਦਿਖਾ ਕੇ ਫੇਰ ਕਰਾਓ, ਹਨਾ।
ਬਿਲਕੁਲ ਜੀ। ਠੀਕ ਹੈ ਜੀ।
ਬੈਟਰੀ ਸਾਡੇ ਕੋਲ ਬਹੁਤ ਫੋਨਾਂ ਦੀ, ਜਿਹੜੇ ਪੁਰਾਣੇ ਫੋਨ ਉਹਨਾਂ ਦੀ ਸਰਵਿਸ ਦੀ ਮਿਲੂ, ਸੀਲਡ ਸੈੱਟ ਹੋਣਗੇ।
ਠੀਕ ਹੈ ਜੀ।
ਹਾਂ, ਰਿਕਾਰਡ ਆ। ਹਲੇ ਤਾਂ ਬਾਈ ਆਪਾਂ ਹਨਾ ਸਿਰ 'ਚ ਪੂਣੀ ਵੀ ਨਹੀਂ ਕੱਤੀ, ਹਲੇ ਤਾਂ ਪੈਰ ਧਰੇ ਹੀ ਆ।
ਹੂੰ
ਅੱਜ ਤੋਂ ਤਿੰਨ ਮਹੀਨਿਆਂ ਨੂੰ ਆਪ ਲੋਕ ਕਹਿਣਗੇ ਵੀ ਫੋਨ ਲੈਣਾ ਤਾਂ ਇੱਕੋ ਥਾਂ ਤੇ ਜਾਓ, ਬ੍ਰਾਂਡ ਤਿੰਨ ਸੌ ਉਨਾਸੀ ਸਟੋਰ ਤੇ।
ਬਿਲਕੁਲ ਜੀ।
ਹਾਂ,
ਲਓ ਮਿੱਤਰੋ, ਤੁਸੀਂ ਕੋਈ ਵੀ ਆਈਫੋਨ ਲੈਣਾ ਜਾਂ ਤੁਸੀਂ ਕੋਈ ਐਂਡਰੋਇਡ ਲੈਣਾ ਜਾਂ ਹੋਰ ਕੋਈ ਮੋਬਾਈਲ ਦੀ ਕੋਈ ਵੀ ਅਸੈਸਰੀ ਲੈਣੀ ਹੈ ਨਾ, ਬਹੁਤ ਥੋਕ ਰੇਟਾਂ ਤੇ ਤੁਹਾਨੂੰ ਸੱਜਣੋ ਇੱਥੋਂ ਮਿਲੂ।
ਐਂਡਰੋਇਡ ਲੈਣਾ।
ਤੇ ਜੇਕਰ ਤੁਸੀਂ ਨੇ ਆਉਣਾ ਹੈ ਤੇ ਵੀਰੇ ਇੱਕ ਵਾਰੀ ਲੋਕੇਸ਼ਨ ਦੱਸਿਓ ਆਪਾਂ ਕਿੱਥੇ ਜੀ।
ਲੋਕੇਸ਼ਨ ਜੀ ਬੱਸ ਸਟੈਂਡ ਦੀ ਬੈਕ ਸਾਈਡ, ਪੀਆਰਟੀਸੀ ਦਫ਼ਤਰ ਦੇ ਸਾਹਮਣੇ, ਬਰਨਾਲਾ, ਠੀਕ ਹੈ ਜੀ।
ਹੂੰ
ਬਾਕੀ ਅਸੈਸਰੀ ਵਾਲੇ ਭਰਾਵਾਂ ਨੂੰ ਤਾਂ ਪਤਾ ਹੀ ਹੈ, ਕੋਈ ਲੋਕੇਸ਼ਨ ਦੇਖ ਕੇ ਨਵੀਂ ਨਾ ਸਮਝੋ, ਇਹ ਉਸ ਦੇ ਉੱਪਰਲੇ ਫਲੋਰ ਦੇ ਉੱਪਰ ਆ ਜਿਹੜੀ ਆਪਾਂ ਇੱਥੇ ਸੈਟਅਪ ਲਗਾਇਆ ਆਈਫੋਨ ਦਾ।
ਠੀਕ ਹੈ ਜੀ। ਹੂੰ
ਰਿਪੇਅਰ ਤਾਂ ਆਪਣੀ ਚੱਲਦੀ ਚੱਲਦੀ ਆ ਪਹਿਲੇ ਦਿਨ ਤੋਂ, ਜਿਹੜੇ ਮਰਜ਼ੀ ਫੋਨ ਦੀ ਰਿਪੇਅਰ ਕਰਾਓ। ਮੇਨ ਦਿੱਕਤ ਬਸ ਕਿਸ਼ਤਾਂ ਦੀ ਸੀ, ਅਗਲਾ ਕਹਿੰਦਾ ਜੀ ਕਿਸ਼ਤਾਂ ਦੇ ਫੋਨ ਮਿਲ ਜਾਣਗੇ।
ਹਾਂ
ਕਿਸ਼ਤਾਂ ਦੇ ਵੀ ਤੁਸੀਂ ਲੈ ਸਕਦੇ ਹੋ, ਬਸ ਚਾਲੀ ਕਿਲੋਮੀਟਰ ਸਕੁਅਰ ਏਰੀਆ ਦੇ ਵਿੱਚ ਤੁਹਾਡਾ ਪਿੰਡ ਹੋਣਾ ਚਾਹੀਦਾ, ਠੀਕ ਹੈ।
ਓਕੇ। ਤੇ ਲਓ ਮਿੱਤਰੋ, ਬਾਕੀ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਹੋਰ ਕੋਈ ਜਾਣਕਾਰੀ ਲੈਣੀ ਆ ਤਾਂ ਉਹ ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ ਜੀ।
ਹਾਂਜੀ, ਧੰਨਵਾਦ ਜੀ।
ਧੰਨਵਾਦ।